Punjab ਦੇ ਵਿੱਚ ਨਸ਼ਿਆਂ ਦੇ ਵਗਦੇ ਦਰਿਆ ਨੂੰ ਠੱਲ੍ਹ ਪਾਉਣ ਦੇ ਲਈ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਪਹਿਲਾਂ ਜਿੱਥੇ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਸੀਗੀਆਂ ਨਸ਼ਾ ਤਸਕਰਾਂ ਦੀਆਂ, ਤਾਂ ਉੱਥੇ ਹੁਣ ਗ੍ਰਿਫਤਾਰੀਆਂ ਤੋਂ ਬਾਅਦ ਉਹਨਾਂ ਦੀ ਪ੍ਰੋਪਰਟੀ ਹੈ ਜਿਹੜੀ ਕਿ ਉਹ ਫਰੀਜ਼ ਕੀਤੀ ਜਾਂਦੀ ਹੈ। ਜੋ ਉਹਨਾਂ ਦੇ ਨਸ਼ਾ ਤਸਕਰੀ ਕਮਾਈ ਕਰਕੇ ਉਸ ਦੇ ਵਿੱਚ ਪ੍ਰੋਪਰਟੀ ਬਣਾਈ ਜਾਂਦੀ ਹੈ, ਤਾਂ ਉਹ ਪ੍ਰੋਪਰਟੀ ਹੁਣ ਪੁਲਿਸ ਦੇ ਵੱਲੋਂ ਸੀਜ਼ ਕੀਤੀ ਜਾ ਰਹੀ ਹੈ। ਤਾਂ ਜ਼ਿਆਦਾ ਗੱਲਬਾਤ ਕਰਾਂਗੇ, ਮੇਰੇ ਨਾਲ A D C P four Prabhjot Virk ji ਮੌਜੂਦ ਨੇ। ਸਰ, ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ, ਤੁਹਾਡੇ ਵੱਲੋਂ ਵੀ ਇੱਕ ਪ੍ਰੋਪਰਟੀ ਸੀਜ਼ ਕੀਤੀ ਗਈ ਹੈ। ਕਿੰਨੇ ਨਸ਼ਾ ਉਹਨਾਂ ਕੋਲ ਬਰਾਮਦ ਹੋਇਆ ਸੀ ਤੇ ਕਿੰਨੀ ਜਿਹੜੀ ਕਿ ਪ੍ਰੋਪਰਟੀ ਹੈ ਉਹ ਸੀਜ਼ ਕੀ ਫਰੀਜ਼ ਕੀਤੀ ਗਈ ਹੈ ਜੀ?
ਅ, ਮਾਨਯੋਗ ਡੀਜੀਪੀ ਪੰਜਾਬ ਦੀ ਹਦਾਇਤਾਂ ਦੇ ਮੁਤਾਬਕ ਕਮਿਸ਼ ਤੇ ਕਮਿਸ਼ਨਰ ਸ੍ਰੀ ਕੁਲਦੀਪ ਚਾਹਲ ਜੀ ਦੇ ਤੇ ਜੱਜ ਸਾਹਿਬ ਆਪਣੇ ਡੀਸੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਜਿਹੜਾ ਮੁਕੱਦਮਾ ਇੱਕ ਚੁਰਾਸੀ ਨੰਬਰ ਬਟਾ ਚੌਵੀ ਜਿਹੜਾ ਐਨਡੀਪੀਐਸ ਐਕਟ ਥੱਲੇ ਦਰਜ ਹੋਇਆ ਸੀਗਾ ਬਨੀ ਚੋਪੜਾ ਤੇ ਉਹਨਾਂ ਦੇ ਬਾਕੀਆਂ ਦੇ ਖਿਲਾਫ, ਉਸ ਦੇ ਵਿੱਚ ਕਾਰਵਾਈ ਕਰਦੇ ਹੋਏ ਜਿਹੜੀ ਹੈ ਸਿਕਸਟੀ ਐਫ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਕੰਪੀਟੈਂਟ ਅਥਾਰਟੀ ਨੂੰ ਕੇਸ ਮੂਵ ਕੀਤਾ ਸੀਗਾ। ਉਹਦੇ ਵਿੱਚ ਅਸੀਂ ਇਹਨਾਂ ਦੀ ਜਿਹੜੀ ਹੈਗੀ ਹੈ ਛਿਆਹਠ ਲੱਖ ਵੀਹ ਹਜ਼ਾਰ ਦੀ ਪ੍ਰਾਪਰਟੀ ਫਰੀਜ਼ ਕਰਾਉਣ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਔਰ ਇਹਨਾਂ ਦੇ ਕੱਲ੍ਹ ਜਿਹੜਾ ਸੀਗਾ ਇਹਨਾਂ ਦੇ ਘਰ ਦੇ ਬਾਹਰ ਜਿਹੜਾ ਸੀਗਾ ਨੋਟਿਸ ਲਗਾ ਦਿੱਤਾ ਗਿਆ ਸੀ ਕਿ ਇਹਨਾਂ ਦੀ ਪ੍ਰਾਪਰਟੀ ਜਿਹੜੀ ਫਰੀਜ਼ ਕਰ ਲਈ ਹੈ। ਔਰ ਇਹਦੇ ਵਿੱਚ ਅੰਕੁਸ਼ ਚੋਪੜਾ ਜਿਹੜਾ ਹੈਗਾ, ਉਹਦੀ ਇੱਕ ਹੁੰਡਾਈ ਕਾਰ ਸੀਗੀ ਨੌ ਲੱਖ ਪੰਜਾਹ ਹਜ਼ਾਰ ਦੀ, ਉਹ ਫਰੀਜ਼ ਕਰਵਾਈ ਗਈ। ਆਕਾਸ਼ ਚੋਪੜਾ ਦੇ ਸਤਾਈ ਲੱਖ ਤੇ ਅੱਸੀ ਹਜ਼ਾਰ ਦਾ ਇੱਕ ਸੀਗਾ ਘਰ ਸੀਗਾ, ਜਿਹੜਾ ਰਿਹਾਇਸ਼ੀ ਘਰ ਹੈਗਾ ਚੁਰਾਸੀ ਗਜ ਦਾ, ਉਹ ਅਸੀਂ ਫਰੀਜ਼ ਕਰਾਇਆ। ਇਹਦੇ ਨਾਲ ਇੱਕ ਕਾਜਲ ਜਿਹੜੀ ਸੀਗੀ ਬਨੀ ਚੋਪੜਾ ਦੀ ਵਾਈਫ ਸੀਗੀ, ਇਹਦੇ ਨਾਂ 'ਤੇ ਇੱਕ ਅਠਾਈ ਲੱਖ ਤੇ ਨੱਬੇ ਹਜ਼ਾਰ ਦਾ ਜਿਹੜੀ ਪ੍ਰਾਪਰਟੀ ਸੀਗੀ, ਉਹ ਜਿਹੜੀ ਸੀਗੀ ਅਸੀਂ ਜਿਹੜੀ ਆ ਫਰੀਜ਼ ਕੀਤੀ ਆ। ਔਰ ਜਿਹੜਾ ਬਨੀ ਚੋਪੜਾ ਹੈਗਾ, ਉਹਦੇ ਆਲਰੇਡੀ ਇਹਦੇ ਖਿਲਾਫ ਜਿਹੜੇ ਹੈਗੇ ਆ ਵੱਖ-ਵੱਖ ਧਾਰਾਵਾਂ ਦੇ ਅੱਠ ਪਰਚੇ ਦਰਜ ਨੇ, ਅੰਕੁਸ਼ ਦੇ ਖਿਲਾਫ ਤਿੰਨ ਪਰਚੇ ਨੇ ਔਰ ਆਕਾਸ਼ ਦੇ ਖਿਲਾਫ ਜਿਹੜੇ ਹੈਗੇ ਆ ਪੰਜ ਪਰਚੇ ਦਰਜ ਨੇ। ਔਰ ਇਹ ਸਾਰੀ ਜਿਹੜੀ ਇਹਨਾਂ ਨੇ ਪ੍ਰਾਪਰਟੀ ਬਣਾਈ ਸੀਗੀ, ਇਹ ਜਿਹੜਾ ਨਸ਼ੇ ਦੇ ਕਾਰੋਬਾਰ ਕਰਕੇ ਉਹਦੇ ਤੋਂ ਪੈਸੇ ਜਿਹੜੇ ਆਉਂਦੇ ਸੀ ਉਹਦੇ ਨਾਲ ਬਣਾਈ ਸੀਗੀ। ਔਰ ਇਹ ਸਾਰਿਆਂ ਦੇ ਖਿਲਾਫ ਸਖਤੀ ਨਾਲ ਕਾਰਵਾਈ ਕਰਦੇ ਹੋਏ ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਔਰ ਆਪਣੇ ਕਮਿਸ਼ਨਰ ਪੁਲਿਸ ਜਿਹੜੇ ਹੈਗੇ ਨੇ ਕੁਲਦੀਪ ਸਿੰਘ ਚਾਹਲ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਇਹ ਕੇਸ ਜਿਹੜਾ ਸੀਗਾ ਕੰਪੀਟੈਂਟ ਅਥਾਰਟੀ ਨੂੰ ਮੂਵ ਕਰਕੇ ਉਹਨਾਂ ਦੀ ਪ੍ਰਾਪਰਟੀ ਫਰੀਜ਼ ਕਰਾਉਣ ਵਿੱਚ ਕਮਿਸ਼ਨਰੇਟ ਲੁਧਿਆਣਾ ਨੇ ਜਿਹੜੀ ਹੈਗੀ ਹੈ ਸਫਲਤਾ ਹਾਸਲ ਕੀਤੀ।
ਸਰ, ਇਹ ਨਸ਼ਾ ਕਿਹੜੇ ਨਸ਼ੇ ਦਾ ਵਪਾਰ ਕਰਦੇ ਸੀ ਕਿ ਹੁਣ ਸਾਰੇ ਗ੍ਰਿਫਤਾਰ ਨੇ ਜਾਂ ਫਿਰ ਫਰਾਰ ਨੇ ਜੀ ਇਹ?
ਇਹ ਜਿਹੜੇ ਬੰਦੇ ਹੈਗੇ ਨੇ, ਇਹਨਾਂ ਦੇ ਵਿੱਚੋਂ ਜਿਹੜੇ ਸੀਗੇ ਕੇਸ ਦੇ ਵਿੱਚ ਜਿਹੜੇ ਵਾਂਟਡ ਸੀਗੇ, ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਪੰਜ ਸੌ ਗ੍ਰਾਮ ਜਿਹੜੀ ਹੈਰੋਇਨ ਜਿਹੜੀ ਸੀਗੀ ਬਰਾਮਦ ਕੀਤੀ ਗਈ ਸੀ ਔਰ ਇਹਨਾਂ ਦੇ ਵਿੱਚੋਂ ਇਹ ਬੰਦੇ ਜਿਹੜੇ ਜੇਲ੍ਹ ਦੇ ਵਿੱਚ ਹੈਗੇ ਨੇ ਜੀ।
ਸਰ, ਪਤਾ ਲੱਗ ਪਾਇਆ ਵੀ ਕਿੱਥੋਂ ਲਿਆਂਦੇ ਸੀ ਨਸ਼ਾ ਤੇ ਕਿਵੇਂ ਵੇਚਦੇ ਸੀਗੇ? ਹੋਲਸੇਲ ਵੇਚਦੇ ਸੀਗੇ ਜਾਂ ਫਿਰ ਅੱਗੇ ਪਰਚੂਨ ਦੇ ਵਿੱਚ ਲੋਕਾਂ ਨੂੰ ਵੇਚਦੇ ਸੀਗੇ? ਕਿਸ ਤਰ੍ਹਾਂ ਦਾ ਇਸ ਜਿਹੜਾ ਵਪਾਰ ਸੀ ਇਹ ਕਰਦੇ ਸੀਗੇ?
ਦੇਖੋ, ਇਹ ਕਾਫੀ ਬਦਨਾਮ ਸੀਗਾ ਵਿਅਕਤੀ ਜਿਹੜਾ ਬਨੀ ਚੋਪੜਾ ਹੈਗਾ। ਇਹਦੇ ਖਿਲਾਫ ਪਹਿਲਾਂ ਆਲਰੇਡੀ ਅੱਠ ਪਰਚੇ ਦਰਜ ਹੈਗੇ ਨੇ ਔਰ ਇਹ ਜਿਹੜਾ ਸੀਗਾ ਪੈਡਲਰ ਵੀ ਸੀਗਾ ਤੇ ਸਮਗਲਰ ਵੀ ਸੀਗਾ। ਸਮਗਲਿੰਗ ਇਹ ਆਪ ਜਿਹੜੀ ਹੈਗੀ ਆ ਬੈਕਵਰਡ ਲਿੰਕ ਦੇ ਵਿੱਚ ਵੀ ਅਸੀਂ ਇਹਦੇ ਕੇਸ ਦੇ ਵਿੱਚ ਸਟੱਡੀ ਕੀਤਾ ਆ, ਜਿਹੜੇ ਬੰਦੇ ਆ ਉੱਥੇ ਤੱਕ ਵੀ ਅਪਰੋਚ ਕਰਾਂਗੇ। ਔਰ ਫਾਰਵਰਡ ਜਿਹੜਾ ਰਿਟੇਲ ਦੇ ਵਿੱਚ ਵੀ ਅੱਗੇ ਛੋਟਾ ਛੋਟਾ ਜਿਹੜਾ ਪਰਚੂਨ ਦੇ ਵਿੱਚ ਜਿਹੜਾ ਸੀਗਾ ਪੈਡਲਿੰਗ ਦਾ ਕੰਮ ਕਰਦਾ ਸੀਗਾ, ਇਹ ਦੋਨੇ ਕੰਮ ਕਰਦਾ ਸੀਗਾ ਜੀ।
ਸਰ, ਇਸ ਤੋਂ ਇਲਾਵਾ ਜੋ ਹੋਰ ਨਸ਼ਾ ਤਸਕਰ ਨੇ ਜੋ ਹਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਇਹੀ ਆ ਕਿ ਜਾਂ ਇਹ ਕੰਮ ਛੱਡ ਦੇਣ, ਜਾਂ ਨਹੀਂ ਤਾਂ ਇਹਨਾਂ ਨੇ ਜਿੰਨੇ ਵੀ ਇਸ ਪ੍ਰਾਪਰਟੀ ਨਸ਼ੇ ਦੇ ਪੈਸੇ ਦੇ ਨਾਲ ਆਪਣੀ ਪ੍ਰਾਪਰਟੀ ਬਣਾਈ ਗਈ ਹੈਗੀ ਆ, ਉਹਦਾ ਵਿੱਚ ਕਾਨੂੰਨ ਦੇ ਵਿੱਚ ਪ੍ਰਾਵਧਾਨ ਹੈਗਾ, ਉਹਦੇ ਮੁਤਾਬਕ ਜਿਹੜੀ ਕਾਰਵਾਈ ਕਰਦੀ ਹੋਈ ਇਹਨਾਂ ਦੀ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕਰਵਾਈ ਜਾਏਗੀ ਪੰਜਾਬ ਸਰਕਾਰ ਔਰ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜੀ। Thank.
ਸੋ ਬਿਲਕੁਲ ਇਹ ਸਨ ADCP Prabhjot Singh Virk, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਜੇਕਰ ਨਸ਼ੇ ਦੇ ਜੇ ਨਸ਼ੇ ਦੇ ਜਿਹੜੇ ਤਸਕਰ ਨੇ ਜਾਂ ਤਾਂ ਉਹ ਸੁਧਰ ਜਾਣ, ਜੇਕਰ ਨਹੀਂ ਸੁਧਰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਤੇ ਵੀ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਜੋ ਪ੍ਰਾਪਰਟੀ ਉਹਨਾਂ ਦੇ ਵੱਲੋਂ ਨਸ਼ਾ ਵੇਚ ਕੇ ਬਣਾਈਆਂ ਗਈਆਂ ਉਹਨਾਂ ਨੂੰ ਵੀ ਫਰੀਜ਼ ਕੀਤਾ ਜਾਏਗਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।